ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਫਿਰ ਸਿਰਾ ਹੋਣਾ। ਅੱਜ ਆਸਟ੍ਰੇਲੀਆ ਦੇ ਵਿੱਚ ਸਿਰੇ ਦਾ ਮੇਲਾ ਕਰਵਾਇਆ ਜਾਣਾ, ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਅੱਜ ਸਾਰੇ ਹੀ ਸਾਰੇ ਸੱਦੇ ਹੋਏ ਆ ਮੇਰੇ ਵੀਰੋ ਆਸਟ੍ਰੇਲੀਆ ਦੇ ਮੇਲੇ ਤੇ। ਸ਼ੈਪਟਨ ਦੇ ਵਿੱਚ ਅੱਜ ਰੌਣਕਾਂ ਲੱਗਣੀਆਂ 20 ਤਰੀਕ, ਜਾਣੀ ਕਿ ਅੱਜ। ਇਸ ਮੇਲੇ ਤੇ ਮੇਰੇ ਵੀਰੋ ਟੀਮਾਂ ਵੀ ਚੋਟੀ ਦੀਆਂ ਬਣੀਆਂ ਹੋਈਆਂ, ਖੁਸ਼ੀ ਦੁੱਗਾ, ਪਾਲਾ, ਦੁੱਲਾ, ਸੁਲਤਾਨ, ਸਾਰੇ ਪੰਜਾਬ ਦੇ ਵੱਡੇ ਮੱਲ ਤੁਹਾਨੂੰ ਦੇਖਣ ਨੂੰ ਮਿਲਣੇ ਆ ਅੱਜ। ਬੁਲਟ ਵੀ ਨਿਕਲਣੇ ਆ ਅੱਜ। ਗੱਡੀਆਂ ਵੀ ਮੇਰੇ ਵੀਰੋ ਜੋ ਹੈ ਦਰਸ਼ਕਾਂ ਦੇ ਲਈ ਰੱਖੀਆਂ ਗਈਆਂ, ਜਾਣੀ ਕਿ ਜੋ ਵੀ ਟਿਕਟ ਪਰਚੇਜ਼ ਜਿੰਨਾ ਜੋ ਵੀ ਪਰਚੀਆਂ ਪਾਊਗਾ ਉਹਨਾਂ ਦੇ ਲਈ। ਬਾਕੀ ਮੇਰੇ ਵੀਰੋ ਅਰਸ਼ ਚੋਲੇ ਹੁਣੀ ਡਾਲਰਾਂ ਦੀ ਅੱਜ ਬਰਸਾਤ ਹੋਣੀ ਆ ਸ਼ੈਪਟਨ ਦੇ ਵਿੱਚ। ਟੌਪ ਦੇ ਖਿਡਾਰੀ ਜਾਣੀ ਕਿ ਸਾਰੀ ਦੇਖਣ ਨੂੰ ਮਿਲਣਗੇ। ਇਹ ਤੁਹਾਨੂੰ ਅੱਜ ਦੇ ਦਿਨ ਦਾ ਟੌਪ ਦਾ ਮੇਲਾ ਦੱਸਣਾ ਸੀ। Live ਕਰੀਬ ਚੱਲ ਹੀ ਪਿਆ ਆਊਗਾ, ਸਵੇਰ 7-8 ਵਜੇ Live ਚੱਲ ਹੀ ਜਾਣਾ ਸੀਗਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਵੀ ਅੱਜ ਕਿੱਥੇ ਪਟਾਕੇ ਪੈਣੇ ਆ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।